ਤੇ ਆ ਜੀ ਤੁਹਾਡੇ ਸਾਹਮਣੇ ਪੰਜਾਬ ਦਾ ਆਖਰੀ ਸਟੇਸ਼ਨ। ਤੇ ਹੁਣ ਸਾਹਮਣੇ ਜਾ ਰਹੇ ਬਾਰਡਰ, ਸਾਹਮਣੇ ਪਾਕਿਸਤਾਨ ਹੈ ਸਾਹਮਣੇ ਵਾਲੀ ਸਾਈਡ।
ਤੇ ਹਾਂਜੀ ਗਾਇਸ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਘੈਂਟ ਹੋ। ਤੇ ਮੈਂ ਤੁਹਾਡਾ ਹਰਮਨ ਤੇ ਅੱਜ ਆਪਾਂ ਬਾਰਡਰ ਤੇ ਜਾਵਾਂਗੇ ਤੇ ਭਗਤ ਸਿੰਘ ਜੀ ਦੇ ਸਮਾਧੀ ਤੇ ਵੀ ਹੋ ਕੇ ਆਵਾਂਗੇ ਤੇ ਤੁਹਾਨੂੰ ਵੀਡੀਓ ਦੇ ਵਿੱਚ ਪੂਰਾ ਇੰਜੋਏ ਕਰਾਵਾਂਗੇ ਘਰੇ ਬੈਠੇ ਬੈਠੇ, ਪਰ ਤੁਸੀਂ ਵੀਡੀਓ ਨੂੰ ਜ਼ਰੂਰ ਲਾਈਕ ਕਰਨਾ ਹੈ।
ਤੇ ਮੈਂ ਤੁਹਾਡਾ Karman. ਤੇ ਗਾਈਜ਼ ਆਪਾਂ ਪਿੱਛੇ ਆਪਣੀ ਗੱਡੀ ਪਾਰਕ ਕਰਤੀ ਆ ਤੇ ਹੁਣ ਆਪਾਂ ਜਾਵਾਂਗੇ ਸ਼ਹੀਦ ਭਗਤ ਸਿੰਘ ਜੀ ਦੀ ਸਮਾਧੀ ਤੇ, ਤੇ ਉੱਥੇ ਜਾ ਕੇ ਤੁਹਾਨੂੰ ਵਿਊ ਵਿਖਾਵਾਂਗੇ। ਤੇ ਗਾਈਜ਼ ਆ ਸਾਰੀ ਪਾਰਕਿੰਗ ਪਲੇਸ ਆ ਇੱਥੇ। ਤੇ ਆ ਵੀ ਗਾਈਜ਼ ਇਤਿਹਾਸ ਹਾਈਲਾਈਟ ਕੀਤਾ ਹੈ ਇਹਨਾਂ ਨੇ।
ਤੇ ਆ ਵੀ ਇੱਥੇ ਕੁਝ ਜੰਗਾਂ ਦਾ ਇਤਿਹਾਸ ਲਿਖਿਆ ਆ, ਤੁਸੀਂ ਪੜ੍ਹਨਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਪਾਊਜ਼ ਕਰਕੇ ਪੜ੍ਹ ਸਕਦੇ ਹੋ। ਤੇ ਇੱਥੇ ਵੀ ਬੈਟਲ ਆਫ ਹੁਸੈਨੀ ਵਾਲੇ ਦਾ ਇਤਿਹਾਸ ਲਿਖਿਆ ਹੈ। ਤੇ ਆ ਸਾਹਮਣੇ ਪ੍ਰੇਰਨਾ ਸਥਲ ਭਗਤ ਸਿੰਘ ਜੀ, ਰਾਜਗੁਰੂ ਸੁਖਦੇਵ ਜੀ ਦਾ। ਤੇ ਵਿਖਾਤਾ ਗਾਇਸ ਤੁਹਾਨੂੰ ਸਾਰਾ।
ਤੇ ਗਾਈਜ਼ ਆਪਾਂ ਸ਼ਹੀਦ ਭਗਤ ਸਿੰਘ ਜੀ ਸਮਾਧੀ ਤੇ ਪਹੁੰਚ ਚੁੱਕੇ ਹਾਂ ਤੇ ਹੁਣ ਤੁਹਾਨੂੰ ਅੰਦਰ ਜਾ ਕੇ ਵਿਖਾਵਾਂਗੇ ਵਿਊ। ਤੇ ਗਾਈਜ਼ ਹੁਣ ਆਪਾਂ ਅੰਦਰ ਆ ਗਏ ਹਾਂ। ਤੇ ਸਾਹਮਣੇ ਗਾਈਜ਼ ਇੱਧਰ ਦਾ ਸਾਰਾ ਵਿਊ ਬਹੁਤ ਵਧੀਆ, ਇਹਨਾਂ ਨੇ ਪਲਾਂਟਿੰਗ ਕੀਤੀ, ਗਾਰਡਨ ਬਣਾਇਆ ਬਹੁਤ ਵਧੀਆ। ਤੇ ਸਾਹਮਣੇ ਭਗਤ ਸਿੰਘ ਜੀ ਦੀ ਜੋਤ ਜਗਾਈ ਹੋਈ ਹੈ ਇਹਨਾਂ ਨੇ। ਆਹ ਸਾਰਾ ਵਿਊ ਇੱਧਰ ਦਾ, ਸਾਹਮਣੇ ਫਲੈਗ ਵੀ ਲੱਗਾ ਹੋਇਆ ਇੰਡੀਆ ਦਾ ਬਹੁਤ ਵੱਡਾ। ਤੇ ਹੁਣ ਗਾਈਜ਼ ਆਪਾਂ ਸਾਹਮਣੇ ਚੱਲੇ ਹਾਂ, ਉੱਥੇ ਭਗਤ ਸਿੰਘ ਜੀ ਤੇ ਸੁਖਦੇਵ ਜੀ ਤੇ ਰਾਜਗੁਰੂ ਜੀ ਦੀ ਮੂਰਤੀ ਬਣੀ ਹੋਈ ਆ, ਤੇ ਉੱਥੇ ਜਾ ਕੇ ਆਪਾਂ ਤੁਹਾਨੂੰ ਵਿਖਾਵਾਂਗੇ ਵਿਊ।
ਪਿੱਛੋਂ ਖਿੱਚਦੇ ਸਿੱਧੀ।
ਜੇ ਕਿਸੇ ਨੇ ਇੱਥੇ ਦਾ ਇਤਿਹਾਸ ਪੜ੍ਹਨਾ ਹੈ ਤਾਂ ਉਹ ਵੀਡੀਓ ਨੂੰ ਪਾਊਜ਼ ਕਰਕੇ ਪੜ੍ਹ ਸਕਦਾ ਹੈ।
ਤੇ ਗਾਈਜ਼ ਆਪਾਂ ਪਹਿਲਾਂ ਬਾਰਡਰ ਤੇ ਗਏ, ਇੱਥੇ ਬੰਦ ਸੀ ਬਾਰਡਰ, ਹੁਣ ਆਪਾਂ ਸਮਾਧ ਤੇ ਆਏ ਆ ਭਗਤ ਸਿੰਘ ਜੀ ਦੇ। ਤੇ ਗਾਈਜ਼ ਹੁਣ ਆਪਾਂ ਪਹੁੰਚ ਗਏ ਭਗਤ ਸਿੰਘ ਦੀ ਸਮਾਧ ਤੇ। ਤੇ ਹੁਣ ਆਪਾਂ ਇੱਥੋਂ ਥੋੜਾ ਤੁਹਾਨੂੰ ਇਤਿਹਾਸ ਦੱਸਾਂਗੇ ਤੇ ਆਹ ਕੁਝ ਆਪਾਂ ਕੈਰੀ ਕਰਾਂਗੇ ਇਤਿਹਾਸ। ਤੇ ਹੁਣ ਗਾਈਜ਼ ਆਪਾਂ ਕਿਸੇ ਲੋਕਲ ਬੰਦੇ ਤੋਂ ਪਤਾ ਕਰਕੇ ਤੁਹਾਨੂੰ ਇਤਿਹਾਸ ਦੱਸਾਂਗੇ। ਤੇ ਹੁਣ ਲੱਭਦੇ ਆ ਕੋਈ ਵੀਰ। ਭਾਈ, ਸਾਨੂੰ ਇਤਿਹਾਸ ਬਾਰੇ ਦੱਸ ਦੋਗੇ ਥੋੜਾ? ਇਤਿਹਾਸ ਤੁਹਾਨੂੰ ਪਤਾ ਹੀ ਹੋਏਗਾ।
ਹਾਂਜੀ, ਬਿਲਕੁਲ ਦੱਸਾਂਗੇ ਜੀ ਤੁਹਾਨੂੰ। ਹਾਂਜੀ, ਤੁਸੀਂ ਇਸ ਟਾਈਮ ਜਿਸ ਜਗ੍ਹਾ ਤੇ ਆਏ ਹੋ, ਇਹ ਹੈਗਾ ਹੁਸੈਨੀਵਾਲਾ ਬਾਰਡਰ। ਇਹ ਪੰਜਾਬ ਦਾ ਆਖਰੀ ਸਟੇਸ਼ਨ ਹੈ। ਇਸ ਤੋਂ ਬਾਅਦ ਅਗਲਾ ਜਿਹੜਾ ਸਟੇਸ਼ਨ ਆ, ਉਹ ਪਾਕਿਸਤਾਨ ਦੇ ਵਿੱਚ ਗੰਡਾ ਸਿੰਘ ਬਾਰਡਰ ਆ। ਇੱਥੇ ਰਿਟਰੀਟ ਤੇ ਰਵਾਲੀ ਦੀ ਸੈਰਮਨੀ ਵੀ ਵਾਇਰਸ ਕਰਕੇ ਹੁਣ ਬੰਦ ਆ। ਤੁਸੀਂ ਵੇਖ ਸਕਦੇ ਹੋ ਸਾਡੇ ਉਹ ਜਿਹੜਾ ਇਹ ਆਖਰੀ ਸਟੇਸ਼ਨ ਹੈ, ਜਿਹੜਾ ਵੀ ਪੰਜਾਬ ਦਾ ਆਖਰੀ ਸਟੇਸ਼ਨ ਹੈ ਇਸ ਟਾਈਮ। ਤੇ ਤੁਸੀਂ ਵੇਖ ਸਕਦੇ ਹੋ ਇਹ ਭਗਤ ਸਿੰਘ ਹਣਾ ਦੀ ਸਮਾਧ ਬਣਾਈ ਹੋਈ ਆ। ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ ਦਾ ਜਦੋਂ ਲਾਹੌਰ ਦੇ ਵਿੱਚ ਫਾਂਸੀ ਹੋਈ ਸੀਗੀ, ਉਸ ਤੋਂ ਬਾਅਦ ਉਹਨਾਂ ਨੂੰ ਅੰਗਰੇਜ਼ਾਂ ਨੇ ਸਤਲੁਜ ਦਰਿਆ ਦੇ ਵਿੱਚ ਅੱਧ ਜਲੀ ਲਾਸ਼ ਨੂੰ ਬਹਾ ਦਿੱਤਾ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਦੀ ਯਾਦ ਵਿੱਚ ਇੱਥੇ ਸਮਾਰਕ ਬਣਾਇਆ ਹੈ। ਤੁਸੀਂ ਇਸ ਟਾਈਮ ਉਸ ਜਗ੍ਹਾ ਤੇ ਹੋ। ਇਹ ਉਹਨਾਂ ਦੀ ਯਾਦ 'ਚ ਇੱਕ ਜੋਤ ਜਗਾਈ ਹੋਈ ਹੈ।
ਤੇ ਸਾਹਮਣੇ ਗਾਇਜ਼ ਵਾਹਵਾ ਖੁੱਲੀ ਜਗ੍ਹਾ ਆ। ਤੇ ਗਾਇਜ਼ ਇੱਥੇ ਦੂਰੋਂ ਦੂਰੋਂ ਟੂਰਿਸਟ ਘੁੰਮਣ ਆਉਂਦੇ ਨੇ। ਤੇ ਸਾਹਮਣੇ ਦੀਵਾਰ ਤੇ ਤੁਸੀਂ ਗੋਲੀਆਂ ਦੇ ਨਿਸ਼ਾਨ ਦੇਖ ਸਕਦੇ ਹੋ। ਤੇ ਗਾਇਜ਼ ਆ ਸਾਹਮਣੇ ਇੱਥੋਂ ਦਾ ਵਿਊ, ਪੇੜ ਪੌਦੇ ਲੱਗੇ ਨੇ ਵਾਹਵਾ। ਤੇ ਗਾਇਜ਼ ਇੱਥੇ ਬਹੁਤ ਵਧੀਆ ਪਲਾਂਟਿੰਗ ਕੀਤੀ ਇਹਨਾਂ ਨੇ, ਫਲੈਗ ਵੀ ਲੱਗਾ ਆ ਇੰਡੀਆ ਦਾ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਪੰਜਾਬ ਦਾ ਆਖਰੀ ਸਟੇਸ਼ਨ। ਤੇ ਗਾਇਜ਼ ਇੱਥੇ ਇਹਨਾਂ ਨੇ ਇੱਕ ਟ੍ਰੇਨ ਯਾਦਗਿਰੀ ਦੇ ਵਿੱਚ ਸਟੇਸ਼ਨ ਵਾਸਤੇ ਲਾਈ ਆ, ਪਰ ਤੁਹਾਨੂੰ ਅੰਦਰੋਂ ਵਿਊ ਨਹੀਂ ਵਿਖਾ ਸਕਦੇ ਕਿਉਂਕਿ ਬਹੁਤ ਭੀੜ ਆ ਇੱਥੇ, ਕਰਾਊਡ ਬਹੁਤ ਆ ਇੱਥੇ। ਤੁਹਾਨੂੰ ਉੱਦਾਂ ਹੀ ਆਪਾਂ ਵਿਖਾ ਦਿੰਨੇ ਲਾਗੋਂ ਸਾਈਡ ਵਿਊ ਗਾਇਜ਼। ਤੇ ਗਾਇਜ਼ ਟ੍ਰੇਨ ਪੂਰੀ ਡੈਕੋਰੇਟ ਕੀਤੀ, ਪੇਂਟ ਪੂੰਟ ਕੀਤਾ ਹੈ, ਵਧੀਆ ਬਣਾਈ ਇਹਨਾਂ ਨੇ। ਤੇ ਆ ਪਿੱਲਰਾਂ ਦੇ ਕੁਝ ਇਤਿਹਾਸ ਲਿਖਿਆ ਹੋਇਆ ਇਹਨਾਂ ਨੇ। ਤੇ ਗਾਇਜ਼ ਆ ਸਾਹਮਣੇ ਮੇਜਰ ਕੁਲਵੰਤਜੀਤ ਸਿੰਘ ਐਸ ਸੀ ਦਾ ਸਟੈਚੂ ਬਣਾਇਆ ਇਹਨਾਂ ਨੇ। ਤੇ ਗਾਇਜ਼ ਦੂਸਰੀ ਸਾਈਡ ਤੇ ਵੀ ਸਟੈਚੂ ਬਣਿਆ।
ਤੇ ਗਾਇਸ, ਹੁਣ ਆਪਾਂ ਸਮਾਧੀ ਵੇਖ ਆਏ ਆ ਤੇ ਹੁਣ ਆਪਾਂ ਚੱਲੇ ਗਰਾਊਂਡ। ਇੱਥੇ ਵੇਖ ਸਕਦੇ ਹੋ, ਬਹੁਤ ਖੁੱਲਾ ਗਰਾਊਂਡ, ਗਾਰਡਨ ਬਣਿਆ ਹੋਇਆ ਇੱਕ ਹਿਸਾਬ ਦਾ। ਤੇ ਗਾਇਸ, ਤੁਸੀਂ ਸਾਹਮਣੇ ਵੇਖ ਸਕਦੇ ਹੋ, ਇੱਥੇ ਸਭ ਤੋਂ ਪਹਿਲੇ ਦੀ ਗੱਲ ਹੈ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਇੱਥੇ ਸਟੇਸ਼ਨ ਹੁੰਦਾ ਸੀ ਤੇ ਜਦੋਂ ਭਾਰਤ ਦਾ ਬਟਵਾਰਾ ਹੋਇਆ, ਇਸ ਤੋਂ ਬਾਅਦ ਇੱਥੇ ਰੇਲ ਬੰਦ ਕਰ ਦਿੱਤੀ ਗਈ ਹੈ। ਤੇ
ਤੇ ਗਾਈਜ਼, ਸਾਹਮਣੇ ਪਿੱਲਰਾਂ ਦੇ ਉੱਤੇ ਪਹਿਲਾਂ ਪਟਰੀਆਂ ਵਿਛੀਆਂ ਹੁੰਦੀਆਂ ਸੀ ਤੇ ਆਹ ਪੰਜਾਬ ਦਾ ਆਖਰੀ ਸਟੇਸ਼ਨ ਹੈ ਹੁਣ। ਪਾਕਿਸਤਾਨ ਦੇ ਬਟਵਾਰੇ ਤੋਂ ਪਹਿਲਾਂ ਇਹ ਸਟੇਸ਼ਨ ਪੰਜਾਬ ਤੇ ਪਾਕਿਸਤਾਨ ਨੂੰ ਜੋੜਦਾ ਸੀ।
ਤੇ ਗਾਇਸ, ਹੁਣ ਆਪਾਂ ਪਾਰਕ ਦੇ ਵਿੱਚ ਆ ਗਏ ਆ। ਤੇ ਗਾਇਸ, ਬਹੁਤ ਵੱਡਾ ਪਾਰਕ ਆ, ਉਹ ਅੱਗੇ ਤੱਕ ਹੈਗਾ ਏ। ਤੇ ਉਹ ਸਾਹਮਣੇ ਪਿੱਲਰ ਨੇ, ਪਿੱਛੇ ਦੱਸਿਆ ਸੀ। ਤੇ ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਗਾਰਡਨ ਬਣਾਇਆ ਹੋਇਆ ਇਹਨਾਂ ਨੇ। ਤੇ ਗਾਇਸ, ਇੱਥੇ ਬਹੁਤ ਵਧੀਆ ਪਿਕਨਿਕ ਪਲੇਸ ਹੈਗੀ। ਤੇ ਗਾਇਸ, ਬਹੁਤ ਵਧੀਆ ਪਿਕਨਿਕ ਪਲੇਸ ਹੈਗੀ ਆ ਇਹ। ਇੱਥੇ ਤੁਸੀਂ ਆਪਣੀਆਂ ਛੁੱਟੀਆਂ, ਫ੍ਰੀ ਟਾਈਮ ਸਪੈਂਡ ਕਰ ਸਕਦੇ ਹੋ ਆ ਕੇ ਇੱਥੇ। ਮਤਲਬ ਬਹੁਤ ਵਧੀਆ ਇੱਧਰ ਦਾ ਐਟਮੋਸਫੇਅਰ ਹੈ, ਕੋਈ ਪੋਲਿਊਸ਼ਨ ਨਹੀਂ ਹੈ, ਕੋਈ ਕੁਛ ਨਹੀਂ ਆ ਇੱਥੇ। ਪਰ ਇੱਕ ਗੱਲ ਜ਼ਰੂਰ ਹੈਗੀ, ਇੱਥੇ ਆ ਕੇ ਮਤਲਬ ਫੋਨਾਂ ਦੇ ਟਾਵਰ ਚੱਲ ਜਾਂਦੇ ਆ, ਨੈਟਵਰਕ ਆਉਣੋਂ ਬੰਦ ਹੋ ਜਾਂਦਾ ਆ। ਤੇ ਪਰ ਗਾਈਜ਼, ਇੱਥੇ ਆ ਕੇ ਤੁਸੀਂ ਫੋਨ ਨਹੀਂ ਚਲਾ ਸਕਦੇ, ਨਾ ਇੱਥੇ ਇੰਟਰਨੈਟ ਚੱਲਦਾ, ਨਾ ਇੱਥੇ ਕਾਲਿੰਗ ਹੁੰਦੀ ਆ, ਕਿਉਂਕਿ ਬਾਰਡਰ ਏਰੀਆ ਤੇ ਜਾ ਕੇ ਇੱਥੇ ਨੈਟਵਰਕ ਆਉਣੇ ਬੰਦ ਹੋ ਜਾਂਦੇ ਆ। ਇਸ ਕਰਕੇ ਤੁਸੀਂ ਨਾ ਇੰਟਰਨੈਟ ਚਲਾ ਸਕਦੇ ਹੋ, ਨਾ ਕਿਸੇ ਨੂੰ ਕਾਲਿੰਗ ਕਰ ਸਕਦੇ ਹੋ।
ਤੇ ਗਾਇਸ, ਆਪਾਂ ਜਿਹੜੀ ਇੱਥੇ ਵੀਡੀਓ ਪਾਉਂਦੇ ਆ ਆਪਣੇ ਚੈਨਲ 'ਤੇ, ਕਈਆਂ ਨੂੰ ਇਸ ਦਾ ਇਤਿਹਾਸ ਤਾਂ ਪਤਾ ਹੀ ਹੋਏਗਾ ਤੇ ਕਈ ਸਾਡੇ ਚੈਨਲ ਦੇ ਮਤਲਬ ਵੀਡੀਓ ਵਾਚਿੰਗ ਕਰਦੇ ਨੇ, ਵੀਡੀਓ ਵੇਖ ਲੈਂਦੇ ਨੇ, ਸਬਸਕ੍ਰਾਈਬ ਨਹੀਂ ਕਰਦੇ। ਤੇ ਗਾਇਸ, ਦੇਰੀ ਕੀ ਕਰਦੇ ਹੋ? ਚੈਨਲ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਨਾ ਨਾ ਭੁੱਲੋ। ਚਲੋ ਗਾਇਸ।
ਤੇ ਮੁੰਡਿਓ, ਕਈ ਇੱਧਰ ਦੇ ਲਾਗੇ ਬੰਨੇ ਵਾਲੇ ਬੱਚੇ ਤੇ ਕ੍ਰਿਕਟ ਵੀ ਖੇਡਦੇ ਆ। ਆਹ ਵੇਖੋ, ਪੂਰੀ ਖੁੱਲੀ ਜਗ੍ਹਾ ਹੈ, ਇੱਥੇ ਕੋਈ ਰੋਕ ਟੋਕ ਨਹੀਂ ਕਿਸੇ ਨੂੰ। ਆਪਣਾ ਫ੍ਰੀ ਟਾਈਮ ਤੁਸੀਂ ਇੰਜੋਏ ਕਰ ਸਕਦੇ ਇੱਥੇ ਫ੍ਰੀ ਟਾਈਮ। ਤੇ ਗਾਇਸ, ਜਿੰਨੀ ਜਾਣਕਾਰੀ ਹੋ ਸਕਦੀ ਆਪਾਂ ਤੁਹਾਨੂੰ ਦਿੱਤੀ ਆ। ਤੇ ਤੁਸੀਂ ਯਾਰ ਲਾਈਕ ਕਰਦੇ ਨਹੀਂ ਏ ਤੇ ਨਾ ਹੀ ਚੈਨਲ ਨੂੰ ਸਬਸਕ੍ਰਾਈਬ ਕਰਦੇ ਆ। ਆਹ ਗੱਲ ਸਾਨੂੰ ਚੰਗੀ ਨਹੀਂ ਲੱਗਦੀ। ਤੇ ਦੇਰੀ ਕਾਹਦੀ ਕਰਦੇ ਜੇ? ਕਰੋ ਸਬਸਕ੍ਰਾਈਬ ਚੈਨਲ ਨੂੰ, ਲਾਈਕ ਦਾ ਬਟਨ ਘਸਾ ਦਿਓ। ਉਧਰ ਨੂੰ, ਉਧਰਲੀ ਦਿਸ਼ਾ 'ਚ ਪਾਕਿਸਤਾਨ ਆ ਤੇ ਆ ਪਟਰੀ ਬੰਦ ਕਰ ਦਿੱਤੀ ਹੋਈ ਅੱਗੇ ਉਹ। ਤੇ ਆ ਸਟੇਸ਼ਨ ਦਾ ਨਾਮ ਹੈ ਹੁਸੈਨੀਵਾਲਾ ਤੇ ਸਾਹਮਣੇ ਟਿਕਟ ਵਿੰਡੋ।
ਤੇ ਗਾਇਸ, ਹੁਣ ਆਪਾਂ ਇਹ ਜਗ੍ਹਾ ਲੀਵ ਕਰਨ ਲੱਗੇ ਆ ਤੇ ਹੁਣ ਤੁਹਾਨੂੰ ਅੱਗੇ ਹੁਣ ਆਪਾਂ ਪਾਰਕਿੰਗ ਏਰੀਆ 'ਚ ਆ ਗਏ ਆ, ਗੱਡੀ ਕੱਢਾਂਗੇ, ਹੁਣ ਆਪਾਂ ਜਾਵਾਂਗੇ ਇੱਥੋਂ, ਲੀਵ ਕਰਾਂਗੇ ਜਗ੍ਹਾ ਨੂੰ ਤੇ ਇਦਾਂ ਹੀ ਗਾਇਸ ਮਿਲਦੇ ਆ।
ਪਾਰਕਿੰਗ ਏਰੀਆ 'ਚ ਆ ਗਏ ਆ।